ਨਹੀਂ ਤੈਨੂੰ ਬਣਾਉਣਾ ਆਉਂਦਾ ਹੈ? ਹਾਂ, ਖਾਣ ਦਾ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜਰੇ ਸਾਜਰੇ ਰੀਤ ਨੇ ਪਾਇਆ ਰੌਲਾ, ਮੈਨੂੰ ਬਣਾ ਕੇ ਦੋ ਕੀ?
ਮੈਗੀ।
ਮੈਗੀ ਹੈ ਕਿ ਪਾਸਤਾ?
ਮੈਗੀ।
ਪਾਸਤਾ। ਨਾਨੇ ਨੂੰ ਵੀ ਦਿਖਾਈ ਵੀ, ਨਾਨਾ ਨੂੰ ਕਹਿੰਦੀ ਕਹਿੰਦੀ ਆਪਾਂ ਦੋਨੇ ਜਣੇ ਅੱਜ ਪਾਸਤਾ ਖਾਵਾਂਗੇ। ਲੈ। ਪਾਣੀ ਥੋੜਾ ਕੁ ਪਾਵਾਂ ਹੋਰ।
ਹਾਂ, ਹੋਰ ਪਾ ਦੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦੇ ਲੈ ਲੈ।
ਹੋਰ ਪਾ ਦੇ, ਹੋਰ ਪਾ
ਹੂੰ।
ਸਤਿ ਸ੍ਰੀ ਅਕਾਲ ਬੁਲਾ ਚੱਲ ਸਾਰਿਆਂ ਨੂੰ ਪਹਿਲਾਂ।
ਦੇ।
ਸਵਾਰ ਕੇ ਬੁਲਾਈ ਦੀ ਖੁਸ਼ ਹੋ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਰੀਤ, ਤੈਨੂੰ ਕਾਕੇ ਦੀ ਯਾਦ ਆਈ ਰਾਤ ਹਰਗੁਣ ਦੀ? ਮੈਨੂੰ ਵੀ ਬਹੁਤ ਆਈ ਆ ਹਰਗੁਣ ਦੀ ਯਾਦ।
ਕਿੱਥੇ? ਕਿੱਥੇ?
ਸੁੱਤੇ ਪਈ ਨਾ ਜਦ ਮੈਂ ਕਰੀ ਭਾਈ ਉਹਨੂੰ ਵੀਡੀਓ ਕਾਲ, ਸੁੱਤੀ ਪਈ ਤੀ ਜੀ, ਉੱਠ ਗਈ।
ਹੂੰ ਹੂੰ, ਬਾਜ਼ ਸੁਣ ਕੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਕਹਿਣ ਵੀ ਇਹ ਤਾਂ ਉੱਠ ਗਈ।
ਕਿੱਥੇ ਚਲਾ ਪਾਪਾ?
ਸਾਜਰੇ ਸਾਜਰੇ ਰੱਖਤੀ ਜੀ ਡਿਮਾਂਡ, ਅੱਜ ਬਣੂਗਾ
ਘਰ ਚ ਪਾਸਤਾ।
ਕੱਲ ਵੀ ਪਾਪਾ।
ਹਾਂ।
ਅੱਜ ਤੁਹਾਡਾ ਸਾਲਾ ਸਾਹਿਬ ਅਜੇ ਸੁੱਤਾ ਪਿਆ, ਨਹੀਂ ਤਾਂ ਉਹਨੇ ਤਾਂ ਮੈਂ ਬਣਾਉਣਾ ਸੰਦੀਪ।
ਇਹ ਵੀ ਚੱਕਰ ਇੱਕ ਉਹ- ਉਹਦੀ ਟਾਈਮਿੰਗ ਜੀ ਸੈੱਟ ਨਹੀਂ ਹੋ ਰਹੀ ਨਾ।
ਮੰਮੀ,
ਔਰ ਆ ਕੇ ਨਾ ਹੀ ਹੋ ਜਾਂਦਾ ਹੈ। ਹੁਣ ਆ- ਇੱਕ ਤਾਂ ਰਾਤ ਨੂੰ ਲੇਟ ਸੌਂਦਾ।
ਮੰਮੀ,
ਹੂੰ।
ਮੰਮੀ,
ਉੱਥੇ ਹਾਰਡ ਵਰਕ ਆ, ਉਰੇ ਫ੍ਰੀ ਜਮੀ।
ਗੱਲ ਤਾਂ ਇਹ ਆ।
ਮੈਂ ਤੇ ਤਾਂ ਫੜ ਲਿਆ ਇਹਨੂੰ।
ਇਹ ਫੜੋ ਬੇਟਾ, ਇੱਧਰ ਆ ਫੜੋ।
ਤੇਰਾ ਹੱਥ ਬਣਾ, ਹੱਥ ਵਢਾ ਲੈਣਾ ਨੇ ਦੇਖ ਕੇ।
ਨਾ, ਮੈਂ ਤਾਂ ਮਾੜਾ ਜਿਹਾ ਹੀ ਕੱਟ ਲਵਾਂ
ਕਰਦ ਪੁੱਠੀ, ਪਤਾ ਨਹੀਂ।
ਬਸ। ਮੈਨੂੰ ਨਾ ਹੁਣ ਸੱਚੀ ਗੱਲ ਦੱਸਾਂ, ਮੈਨੂੰ ਪਤਾ ਨਹੀਂ ਰਾਤ ਦਾ ਕਿਆ, ਜੱਦੀ ਹਰਗੁਣ ਮੈਨੂੰ ਦੇਖ ਕੇ ਰੋਈ ਜੀ ਆ ਆਵਾਜ਼ ਸੁਣ ਕੇ।
ਹਾਂ ਹਾਂ, ਤੈਨੂੰ ਕਿਆ ਹੋਇਆ? ਰਾਤ ਸਾਰੀ ਰਾਤ ਘਰਾੜੇ, ਸਾਰੀ ਰਾਤ ਘਰਾੜੇ ਮਾਰੀ ਗਈ।
ਪਤਾ ਨਹੀਂ ਨੀਂਦ ਵੀ ਮੈਨੂੰ ਬਹੁਤ ਚੜੀ ਵੀ ਸੀ।
ਹਾਂ।
ਇਹ ਨਹੀਂ, ਨਹੀਂ,
ਉਹਦੇ ਨਾਲ ਗੱਲ ਕਰਕੇ ਮੈਂ ਜਦੇ ਸੌਂ ਗਈ।
ਉਹ ਪਤਾ ਨਹੀਂ ਕਿਆ। ਹੂੰ।
ਇਹ ਮੰਮੀ ਮੈਨੂੰ ਤਾਂ ਬਣਾਣਾ।
ਨਹੀਂ, ਅੱਗੇ ਮੈਂ ਫੋਨ ਦੇਖੀ।
ਆ ਇੰਨੇ ਪੈਕਟ ਜੇ ਪੈਣੇ ਆ। ਹਾਂ,
ਇਹ ਤਿੰਨੇ ਭੈਣੇ ਜੀ, ਤਿੰਨ ਪੈਕਟ ਪਾਏ ਆਪਾਂ ਪਾਸਤੇ ਦੇ।
ਦੋ ਆ।
ਦੀਆ ਥੱਲੇ ਗਿਰਿਆ ਹੋਇਆ।
ਅੱਛਾ, ਇੱਕ ਉਹ ਪਿਆ ਥੱਲੇ। ਇਹਦੇ ਚ ਨਾ ਹੁਣ ਥੋੜੀ ਜੀ ਜੇ ਪਾਉਣੀ ਨਾ,
ਖਾਲੀ
ਇਹਨੇ ਕੁਛ ਨਹੀਂ ਖਾਣਾ।
ਉਹ ਵੀ ਪੰਗਾ ਹੋ ਜਾਣਾ। ਨਹੀਂ, ਇਹਦੇ ਚ ਮਿਰਚ ਪੈ ਜਾਣੀ ਸੀ ਥੋੜੀ ਜਿਹੀ, ਥੋੜਾ ਜਿਹਾ ਪੈ ਜਾਣਾ ਤੁਹਾਨੂੰ,
ਇਹ ਮੈਂ ਬਾਅਦ ਚ ਪਾ ਦੂੰਗੀ ਤੁਹਾਨੂੰ।
ਫਿਰ ਉਹਦਾ ਟੇਸਟ ਕੁਛ ਹੋਰ ਹੋ ਜਾਣਾ।
ਲੈ ਕੇ ਤਾਂ ਆਈ ਹਾਂ ਮੈਂ ਚਿੱਲੀ ਫਲਿਕਸ ਔਰ ਔਰੇਗੈਨੋ ਜਿਹਾ। ਉਹ ਤਾਂ ਬਾਅਦ ਚ ਤੁਸੀਂ ਉੱਪਰ ਪਾ ਕੇ ਵੀ ਖਾ ਲਓ, ਕੋਈ ਚੱਕਰ ਨਹੀਂ।
ਹਾਂ,
ਕਿਉਂ ਮੇਰੇ ਲਈ ਖਾ ਲਿਆ ਪਾਪਾ?
ਖਾ ਲਿਓ, ਰੀਤ ਨਾਲ ਖਾ ਲਿਓ, ਕਹਿ ਦੋ।
Thank you ਪੁੱਤ, thank you.
ਇਹ ਕਈਆਂ ਕਈਆਂ ਨੂੰ ਸਵਾਦ ਲੱਗਦਾ, ਕਈਆਂ ਨੂੰ ਨਹੀਂ ਸਵਾਦ ਲੱਗਦਾ।
ਠੀਕ ਆ।
ਬਸ ਸੁਪਰ ਫਾਸਟ ਵਾਲਾ ਕੰਮ ਆ ਇਹ।
ਇਹ ਮੇਰੇ ਪਾਪਾ ਨੂੰ ਵੀ ਸਵਾਦ ਲੱਗਦਾ,
ਹਾਂ,
ਇਹਦੇ ਵਿੱਚ ਜਿਹੜਾ ਆ ਜਿਹੜੇ ਜਿਹੜੇ ਤੇ ਹੁਣ ਪਾਊਚ ਜੇ ਪਾਏ ਨਾ, ਇਹਦੇ ਚ ਹੈਗਾ ਅਰਾਰੋਟ।
ਇਹ ਮੇਰੇ ਨਾਨੂ ਨੂੰ ਵੀ ਸਵਾਦ ਲੱਗਦਾ, ਇਹ ਮੈਨੂੰ ਵੀ ਸਵਾਦ ਲੱਗਦਾ।
ਅਰਾਰੋਟ ਆਪਣੀ ਸਿਹਤ ਵਾਸਤੇ ਹੁੰਦਾ ਥੋੜ੍ਹਾ ਜਿਹਾ ਹਾਨੀਕਾਰਕ, ਤਾਂ ਇਹਨੇ ਇਹਨੂੰ ਇਕੱਠਾ ਕਰਨਾ ਹੁਣ।
ਫਿਰ ਅੱਛਾ,
ਹਾਂ, ਇਹਦੀ ਤਾਂ ਹੀ ਇਹਦੇ 'ਚ ਚਕਨਾਈ ਆਉਣੀ ਆ। ਅਰਾਰੋਟ ਦਾ ਕੰਮ ਹੁੰਦਾ ਕਿਸੇ ਵੀ ਚੀਜ਼ 'ਚ ਪਾਓ, ਉਹਨੂੰ ਜਮੇ ਹੀ ਗਾੜਾ ਕਰ ਦੇਣਾ ਜਾਂ ਉਹਨੂੰ ਕਾਠੇ ਜਿਹੀ ਐਨ ਕਾਠਾ ਜਿਹਾ ਬਣਾ ਦੇਣਾ ਉਹਨੂੰ ਮਤਲਬ।
ਆਪਾਂ ਜਿਹੜੀ ਆਪਾਂ ਘਰੇ ਮੈਦੇ ਔਰ ਬਟਰ ਨਾਲ ਕਰੀਮ ਬਣਾਉਂਦੇ ਆ, ਉਹਦੇ ਵਿੱਚ ਫਰਕ ਆ।
ਹੂੰ ਹੂੰ
ਉਹ ਆਪਣੇ ਸਾਹਮਣੇ ਤਿਆਰ ਹੋਈ ਵੀ, ਉਹ ਨਹੀਂ ਖਰਾਬ ਕਰਦੀ ਨਾ ਆਪਾਂ ਨੂੰ।
ਹੂੰ ਲਓ ਜੀ,
ਡੈਡੀ ਨੇ ਕਿਆ ਖਾਣਾ ਫਿਰ ਹੁਣ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਾੜੀ ਜੀ ਗੱਲ ਪਿੱਛੇ ਦੇਖ ਲੈ ਕਿੱਡਾ ਬੜਾ ਸਮਾਨ।
ਸਾਜਰੇ ਸਾਜਰੇ ਕਿੱਡਾ ਫੁੱਲ ਸਜਾਇਆ ਹੱਥ ਪਰ ਤਾਂ।
ਭਾਜੀ ਸੁੰਬਰੇ ਆਏ ਜੀ।
ਨਹੀਂ ਮੈਨੂੰ ਸਾਲਾ ਕਿੱਡਾ ਬੜਾ।
ਉਹ ਬੱਸਦੇ ਰਸਦਿਆਂ ਘਰਾਂ 'ਚ ਹੁੰਦਾ ਹੈ ਸਮਾਨ ਵੀ, ਖਲਾਰਾ ਖਲੂਰਾ ਜਿਹਾ ਜਿਹੜਾ ਪੈਂਦਾ ਹੁੰਦਾ।
ਨਾਲੇ ਹੁਣ ਤਾਂ ਤੇਰਾ ਘਰ ਵਾਲਾ ਆਇਆ ਹੋਇਆ, ਉਹ ਤਾਂ ਘੱਟ ਪਾਉਂਦਾ ਨਹੀਂ ਹੋਣਾ।
ਹਾਂ।
ਅੰਮਾਰੇ
ਇੱਕ ਵਾਰ ਤਾਂ ਰਸੋਈ ਵੀ ਕਹਿੰਦੀ ਹੋਣੀ ਵੀ ਕਿਹੜਾ ਧੰਦਾਲ ਆ ਗਿਆ।
ਆ ਪਾਪਾ ਤੋੜ ਵਾਟਲੇ
ਔਰ ਪੁੱਤ ਨੇ ਸਾਜਰੇ ਬੂਟ ਪਾ ਲਏ ਲਾਈਟਾਂ ਵਾਲੇ ਓਏ।
ਪੁੱਠੇ ਹੀ ਪਾਏ ਤੇ ਨਾਨਾ ਕਹਿੰਦਾ ਪੁੱਠੇ ਬੂਟ ਪਾਏ।
ਹੂੰ
ਸਿੱਧੇ
ਫਿਰ ਸਿੱਧੇ ਕਰੇ ਆ। ਇਹਦਾ ਕੁੜੀ ਬਾਤੀ ਖਾਣੇ ਵਾਲੀ ਸ਼ੈਤਾਨ ਹੋ ਗਈ।
ਹੂੰ
ਲੈ
ਲੈ ਪਹਿਲਾਂ ਰੋਟੀ ਖਾ ਕੇ ਫਿਰ ਦੋ ਬਿਸਕੁਟ ਦੇ ਪੈਕਟ ਖਾ ਗਈ, ਫਿਰ ਉਹ ਤੇ ਮੰਗਾ ਲਿਆ, ਕਹਿੰਦੇ ਤੇ ਭਾਈ ਤੇ ਫਿਰ ਮੈਂ ਮੈਂ ਹਾਂ
ਤੇ ਨਾਨੇ ਤੈਨੂੰ ਨਹੀਂ ਖਿਲਾਉਣਾ? ਹਾਂ ਹਾਂ ਲੈ ਕਹਿੰਦੀ ਆ, ਕਹਿੰਦੀ ਮੈਂ ਨਾਜਰ ਮਾਮੇ ਨਾਲ ਉੱਥੇ ਤਾਂ ਚੀਜ਼ੀ ਲੈ ਕੇ ਗਈ ਆ। ਆ ਕਿਆ ਕਰ ਜਾਨੀ ਆ
ਹੂੰ
ਸਾਰੀ ਹੁੰਦੀ ਹੈ ਮੇਰੇ
ਮੋਟੂ?
ਕਹਿੰਦੀ ਸੁਰਿੰਦਰ ਨੇ ਭੈਣ ਨੇ ਦਿੱਤੇ, ਮੈਂ ਪੈਸੇ ਕੀ ਦਿੱਤੇ।
ਉਹਨੂੰ ਭੈਣੇ ਦੱਸੀ ਆ ਤੇ ਰਜਿੰਦਰ ਨੂੰ ਭਰਜਾਈ ਨੂੰ। ਉਹ ਹੈ ਵੀ ਸਾਊ ਆ, ਉਹ ਵੀ ਇਹਦੇ ਨਾਲ ਬਹੁਤ ਖੁਸ਼ ਹੁੰਦੀ ਆ।
ਹਾਂ ਹਾਂ
ਬਹੁਤ
ਐ ਲੱਗਦਾ ਹੀ ਨਹੀਂ ਵੀ ਹੈਗਾ ਵੀ ਉਹ ਹਾਂ ਵੀ ਹਾਂ ਮਿਲੀ ਨਹੀਂ ਰੀਤ ਨੂੰ, ਪਹਿਲੀ ਵਾਰ ਮਿਲੀ।
ਦੇਖਾ ਤੁਸੀਂ ਭੋਗ ਤੇ ਚਲੇ ਗਏ, ਸਾਰਾ ਕੰਮ ਕਰੀਏ, ਚਾਹ ਬਣਾ ਕੇ ਦੇ, ਕਰੇ ਕੁਛ ਕਰਕੇ ਦੇ, ਰੋਟੀ ਬਣਾ ਕੇ।
ਜਿਹਦੀ ਭੈਣ ਨੇ ਦਿੱਤੀ ਸੀ।
ਕਿਹਨੇ?
ਇਹ ਕਹਿੰਦੀ ਮੈਂ ਜਾਣਾ ਨਹੀਂ ਗੁਰਦੁਆਰੇ, ਵੀ ਮੈਂ ਨਾਨੇ ਕੋਲ ਜਾਣਾ।
ਹੂੰ
ਮੈਨੂੰ ਤਾਂ ਪਤਾ ਨਹੀਂ ਤਾਂ ਵੀ ਉਰੇ ਆਏ ਹੋਏ ਆ ਉਹ। ਜਦ ਫਿਰ ਉਹ ਦੇਖ ਲਈਏ ਨੇ, ਉਹ ਵੀ ਖੁਸ਼ ਹੋ ਗਈ ਰੀਤ ਨੂੰ ਦੇਖ ਕੇ।
ਹਾਂ।
ਹੂੰ
ਕੌਣ?
ਕਿੱਟੂ ਭਾਬੀ,
ਸੁਰਿੰਦਰ ਦੀ ਭੈਣ, ਸੁਰਿੰਦਰ ਦੀ ਭੈਣ ਨੂੰ ਮਿਲੀ ਨਹੀਂ ਤੂੰ?
ਭਾਬੀ ਜੀ ਆ ਇਹਦੀ ਮਾਮੀ ਆ ਪੁੱਤ ਤੇਰੀ ਉਹ।
ਮਾਮੀ ਪੁੱਤ ਉਹ। ਹਾਂ,
ਮਾਮੀ ਕਹੀਦਾ ਪੁੱਤ।
ਲਗੋ
ਇਹ ਕਿੱਥੇ, ਇਹ ਕਿੱਥੇ ਲੁਕੋ ਲੁਕੋ ਵਾਲਾ ਕੰਮ ਹੈ ਇਹਦਾ ਤਾਂ।
ਹੂੰ
ਅਜੇ ਉੱਠਿਆ ਨਹੀਂ ਪਿੰਦਰ ਸਿੰਘ ਉਹਨੂੰ।
ਜਾਊਗਾ।
ਹਾਂ, ਉੱਧਰ ਹੈਗਾ ਜੀ ਪ੍ਰੋਗਰਾਮ ਸਾਹਮਣੇ ਘਰ ਦੇ ਵਿੱਚ, ਅਖੰਡ ਜਾਪ ਰੱਖਿਆ ਹੋਇਆ ਜੀ, ਉੱਥੇ ਵਿਆਹ ਹੈ ਮੁੰਡੇ ਦਾ ਮੈਨੂੰ ਲੱਗਦਾ, ਅਤੇ ਉਹਦਾ ਅੱਜ ਪੈਣਾ ਭੋਗ। ਅਤੇ ਦੇਖਦੇ ਹਾਂ ਹੁਣ ਹੋਰ ਵੀ ਪ੍ਰੋਗਰਾਮ ਸਾਡੇ ਕਈ ਅੱਜ।
ਪਾਪਾ ਪਿੱਛੇ ਚੱਲੋ, ਮੈਂ ਤੁਹਾਨੂੰ
ਕਿ ਕਿਉਂ ਪਿੱਛੇ ਚੱਲੋ ਬਈ?
ਡੈਡੀ ਤੈਂ ਜਾਣਾ ਸਾਡੇ ਨਾਲ
ਗੱਡੀ।
ਮੈਂ ਕਿੱਥੇ
ਜਿੱਥੇ ਜਿੱਥੇ ਅਸੀਂ ਜਾਣਾ?
ਕਿੱਥੇ ਨੂੰ
ਕਿੱਥੇ ਕਿੱਥੇ
ਇੱਕ ਇੱਕ ਤਾਂ ਤੇਰੀਆਂ ਸਾਲੀਆਂ ਕੋਲ ਜਾਣਾ।
ਅੱਜ? ਹੂੰ
ਬੜਾ
ਹਾਂ
ਹਾਂ ਜਾਣਾ ਤਾਂ
ਇੱਕ ਹੋਰ।
ਲੱਗੀ ਲੈ
ਫੇਰ ਇਹ ਸ਼ਾਇਦ ਕਰਾਲੀ ਦਾ ਵੀ ਹੋ ਸਕਦਾ, ਉੱਥੇ ਵੀ ਤੇਰੀ ਸਾਲੀ ਉਹ ਆ, ਉੱਥੇ ਵੀ ਜਾ ਸਕਦੀ ਆ।
ਹਾਂ,
ਦੇਖ ਲਈ ਜੇ ਦਿਲ ਕਰਿਆ ਬਹਿ ਜੀ ਗੱਡੀ 'ਚ, ਨਾ ਦਿਲ ਕਰਿਆ ਫਿਰ। ਪਿੰਦਰ ਸਿੰਘ ਕਹਿੰਦਾ ਅੱਜ ਆਪਣੀ ਮਾਸੀਆਂ ਨੂੰ ਮਿਲ ਕੇ ਆਉਣਾ ਮੈਂ।
ਇਹਨੇ ਜਾਣਾ
ਹੂੰ ਸੁਰਿੰਦਰ ਨੇ ਵੀ ਜਾਣਾ ਹੈ, ਪਿੰਦਰ ਨੇ ਵੀ ਜਾਣਾ ਹੈ।
ਹਾਂ,
ਘਰ ਕੌਣ ਰਹੂ?
ਘਰ ਰੱਬ।
ਘਰ ਘਰ ਘਰ
ਆਹ ਗੱਲ ਨਾ ਇਹਨਾਂ ਦੀ ਦੇਖੋ, ਮੰਮੀ ਵੀ ਨਾ, ਜੇ ਮੈਂ ਮੰਮੀ ਨੂੰ ਕਹਿਣਾ ਵੀ ਮੰਮੀ ਚੱਲ ਤੂੰ ਡੈਡੀ ਕੋਲ ਰਹਿ ਲੈ, ਘਰੇ ਕੋਈ ਨਹੀਂ ਹੈਗਾ, ਮੇਰੀ ਗਿਆਨ ਹੱਕ ਮਾਰੂਗੀ।
ਨਾ ਡੈਡੀ ਕੋਲ ਰਹਿ ਲਾ।
ਡੈਡੀ ਜਦ ਦਾਖਲ ਤੇ ਤੇ ਉਹ ਵੀ ਘਰ ਘਰ ਕਰੀ ਜਾਂਦੇ ਤੇ ਘਰ ਨੇ ਰਹਿਣਾ ਰਹਿਣਾ ਜਾਂ ਜਾਂਦਾ ਬੰਦਾ ਸਾਰਾ ਕੁਝ ਛੱਡ ਜਾਂਦਾ ਨਾ,
ਅੱਛਾ ਅੱਛਾ ਅੱਛਾ।
ਰਹਿੰਦਾ ਤਾਂ ਸਭ ਇਹ ਤਾਂ ਜਿਉਂਦੇ ਜਿਉਂਦੇ ਤਾਂ ਮੈਂ ਮਰੇਗਾ ਤਾਂ ਮੈਂ।
ਫੇਰ ਫੇਰ ਕਾਹਦੀ ਤਮਾ? ਮੈਂ ਨਾ ਜਿੱਦਣ ਦੀ ਸੱਚੀ ਗੱਲ ਦੱਸਾਂ ਵੀ ਜਿੱਦਣ ਦੀ ਮੰਮੀ ਪੂਰੀ ਹੋਈ ਆ, ਮੈਨੂੰ ਕਿਸੇ ਚੀਜ਼ ਦੀ ਤਮਾ ਨਹੀਂ।
ਹਾਂ,
ਹਾਂ,
ਵੀ ਜੋ ਖਾਣਾ ਹੱਸ ਕੇ ਖਾਓ, ਪੀਓ, ਐਸ਼ ਕਰੋ, ਕੁਛ ਨਾ ਟੈਨਸ਼ਨ ਨਾ ਲਓ।
ਬਸ। ਹਾਂ।
ਫਾਇਦਾ ਹੀ ਕੁਛ, ਫਾਇਦਾ ਕੁਛ ਨਹੀਂ।
ਜੇ ਵਿੱਕੀ ਜਿਵੇਂ ਮੈਨੂੰ ਕਹਿੰਦਾ ਵੀ ਇਹਦੇ ਕੋਲ ਪੈਸਾ ਟਿਕਦਾ ਨਹੀਂ, ਪੈਸਾ ਜੇ ਜੇ ਹੁਣ ਆਪਾਂ ਖਰਚੂਗੇ ਨਹੀਂ, ਫੇਰ ਬਾਅਦ ਚ ਜੋੜ ਜੋੜ ਕੇ ਕਿਹਨੂੰ ਰੱਖਣਾ?
ਹੂੰ। ਜੋੜ
ਮਰ ਕੇ ਫੇਰ ਨਹੀਂ ਖਰਚ ਹੋਣਾ ਉਹ। ਐ ਹੋਈ ਜਾਣੀ ਉੱਪਰ ਜਾ ਕੇ ਵੀ ਹਾਏ ਆਪਾਂ ਤਾਂ ਆਹ ਚੀਜ਼ ਦਾ ਇੰਜੋਏ ਨਹੀਂ ਕਰੀ।
ਹੁਣ ਇਹ ਪੈਸਾ ਤਾਂ ਇਹ ਜਿਹੜਾ ਪੜ੍ਹਾਉਂਦੀ ਉਹਦੀ ਤਨਖਾਹ ਵੀ ਸੀ, ਟਿਊਸ਼ਨ ਦੀ ਤਨਖਾਹ ਵੀ ਸੀ, ਪਤਾ ਨਹੀਂ ਕਿੱਥੇ ਗਏ।
ਚੱਲ ਕੋਈ ਨਾ,
ਉਹ ਚੱਲ, ਉਹਦਾ ਹੁਕਮ ਨਹੀਂ ਡੈਡੀ, ਗੱਲ ਮ- ਮੁੰਡਾ ਇੱਕ।
ਹੁਣ ਜਿਵੇਂ ਤੂੰ ਕਹਿਣਾ ਤਮਾ, ਤੈਨੂੰ ਆਪਣੇ ਘਰ ਦੀ ਤਮਾ ਵੀ ਮੈਂ ਘਰ ਨੂੰ ਨਹੀਂ ਛੱਡਣਾ।
ਹਾਂ
ਹਾਂ।
ਨਾ ਮੈਂ ਕਿੱਥੇ ਕਰ
ਹਰੇਕ ਬੰਦੇ ਨੂੰ ਤਮਾ ਹੁੰਦੀ ਹੈ, ਪਰ ਮੈਂ ਹੁਣ ਛੱਡਤੀ, ਕਿਉਂਕਿ ਪਤਾ ਜਿੱਦਣ ਜੀ ਮੰਮੀ ਨੇ ਨਾ ਲੈ ਕੇ ਗਏ ਆ ਆਈਸੀ ਚ ਸ਼ਿਫਟ, ਮੰਮੀ ਪਤਾ ਮੈਨੂੰ ਕੀ ਕਹਿੰਦੀ ਸੀ ਜਾ ਕੇ,
ਹੁੰਦੀ ਹੈ, ਛੱਡ ਤਾਂ ਨਹੀਂ ਹੁੰਦੀ ਛੱਡੀ
ਹੂੰ।
ਮੈਂ ਜਾ ਕੇ ਦੁੱਧ ਪਾਉਣਾ ਡੈਰੀ 'ਚ। ਫੇਰ ਦੂਜੀ ਗੱਲ ਪਿੰਦਰੇ ਨੇ ਪਾਏ ਹੋਏ ਤੇ ਪੈਸੇ, ਕਹਿੰਦੀ ਮੈਂ ਜਾ ਕੇ ਪੈਸੇ ਕਢਾਉਣੇ ਆ, ਉਹ
ਹੂੰ। ਹੂੰ।
ਬਸ
ਚੱਲ।
ਕਢਾ ਹੋਏ ਆ।
ਨਾ।
ਫੇਰ ਬੰਦਾ ਸੋਚਦਾ ਬਹੁਤ ਕੁਛ ਆ, ਹੁੰਦਾ ਕੁਛ ਵੀ ਨਹੀਂ ਉਹ।
ਉਕਰੇ ਹੈਗੀ।
ਹੂੰ।
ਛੱਡ ਦੋ ਇਹ ਚੀਜ਼ ਨੂੰ ਤਾਂ ਮੇਰੇ ਹਿਸਾਬ ਨਾਲ ਤਾਂ ਡੈਡੀ।
ਮੁੰਡਾ ਮੈਂ।
ਹੁਣ ਆਹ ਬੈਠਾ ਨਹੀਂ, ਉਹ ਘਰੇ ਸੋਚਦਾ ਕੁਛ ਤਾਂ ਬਣ ਗਿਆ ਕੁਛ।
ਹੁਣ ਐ ਪਤਾ ਉਹੀ ਤਾਂ ਗੱਲ ਆ, ਜੇ ਹੁਣ ਤੂੰ ਸੋਚੇ ਆਪਾਂ ਨੂੰ ਪਤਾ ਵੀ ਆਪਣਾ ਦੁਪਹਿਰ ਸ਼ਾਮ ਤੱਕ ਆਪਾਂ ਠੀਕ ਰਹੂੰਗੇ, ਕੁਛ ਨਹੀਂ ਪਤਾ, ਦਸ ਮਿੰਟ ਦਾ ਨਹੀਂ ਪਤਾ ਬੰਦੇ ਦਾ।
ਹਾਂ ਹਾਂ। ਹੁਣ ਹੈ ਪੋਤਾ ਪੋਤੀ ਸਭ ਕੁਛ ਹੈ, ਪਰ ਇਹਦੇ ਕੋਲ ਨਹੀਂ।
ਉਹ ਗੱਲ ਇਹ ਵੀ ਦਸ ਮਿੰਟ ਦਾ ਨਹੀਂ ਬੰਦੇ ਦਾ ਪਤਾ,
ਹੂੰ।
ਆਪ।
ਮੈਂ ਮੇਰੀ ਗੱਲ ਸੁਣ, ਮੈਂ ਜਿਹੜੀ ਗੱਲ ਕਰਨ ਲੱਗਿਆ ਵੀ ਨਾ, ਮੇਰਾ ਇੱਕ ਯਾਰ ਦੋਸਤ ਆ,
ਰਾਤ ਦਾ ਪਤਾ।
ਹੂੰ
ਉਹਦਾ ਡੈਡੀ ਨੇ ਵੀ ਸਮਝ ਲਾ ਵੀ ਜਦ ਉਹ ਰਿਟਾਇਰ ਹੋਇਆ ਤਾਂ ਉਹਨੂੰ ਰਿਟਾਇਰਮੈਂਟ 'ਤੇ ਚਾਲੀ ਪੰਤਾਲੀ ਲੱਖ ਰੁਪਇਆ ਮਿਲਿਆ।
ਹੂੰ
ਫਿਰ ਉਹਨੇ ਪਹਿਲਾਂ ਵੀ ਕੁਛ ਜੋੜੇ ਹੋਏ ਤੇ ਕੁਛ ਪਲਾਟ ਵੀ ਤੇ ਕੁਛ, ਮਤਲਬ ਇਹੋ ਜਿਹਾ ਬਿਮਾਰੀਆਂ ਨੇ ਘੇਰਿਆ।
ਹੂੰ
ਹਾਂ, ਰਿਟਾਇਰਮੈਂਟ ਤੋਂ ਬਾਅਦ ਸਾਰਾ ਹੀ ਪੈਸਾ ਲੰਘ ਗਿਆ।
ਹੂੰ ਲੈ, ਲੈ,
ਹਾਂ, ਉਹ ਪਤਾ ਉਹ ਕਿਆ ਕਹਿੰਦਾ ਤਾ, ਉਹ ਮੈਨੂੰ ਉਹਨੇ ਮੈਨੂੰ ਜਦ ਮੈਂ ਉਹਦੇ ਕੋਲ ਬਹਿਣਾ, ਉਹਨੇ ਮੈਨੂੰ ਕਹਿਣਾ, ਵਿੱਕੀ ਯਾਰ ਵੀ ਸਾਰੀ ਉਮਰ ਕਮਾਉਂਦੇ ਦੀ ਲੰਘ ਗਈ ਯਾਰ ਮੇਰੀ।
ਹੂੰ
ਕਦੇ ਕਹਿੰਦਾ ਸਾਲਾ ਕਿਤੇ ਰੁਕ ਕੇ ਆਇਆ ਨਹੀਂ ਕੋਈ ਚੀਜ਼ ਵੀ ਸਮੋਸੇ ਖਾ ਲਏ ਜਾਂ ਤਾਂ ਸਾਡੀ ਸਾਡੀ ਉਮਰ 'ਚ ਆਇਆ ਤਾਂ ਬਰਗਰ ਬੁਰਗਰ ਜੇ ਤਾਂ ਆਹ ਫਾਸਟ ਫੂਡ।
ਹਾਂ
ਕਹਿੰਦਾ ਸਾਲਾ ਕਦੇ ਕਦੇ ਜਲੇਬੀ ਨਹੀਂ ਰਸਤੇ 'ਚ ਰੁਕ ਕੇ ਖਾ ਕੇ ਦੇਖੀ ਕਦੇ,
ਸਹੀ ਗੱਲ ਹੈ।
ਅਜੇ
ਕਦੇ ਸਾਲਾ ਕਦੇ ਸਮੋਸਾ ਨਹੀਂ ਖਾ ਕੇ ਦੇਖਿਆ ਰਸਤੇ 'ਚ ਰੁਕ ਕੇ।
ਹਾਂ
ਕਹਿੰਦਾ ਹਾਏ ਪੈਸਾ ਹਾਏ ਪੈਸਾ ਕਰਦੇ ਦੀ ਸਾਰੀ ਉਮਰ ਲੰਘ ਗਈ ਆ।
ਹਾਂ
ਕਹਿੰਦਾ ਸਾਲਾ ਦੋ ਸਾਲ ਵੀ ਨਹੀਂ ਨਿਕਲੇ ਸਾਲੇ ਉਹ ਪੈਸੇ ਨਾਲ, ਕਹਿੰਦਾ
ਲੈ
ਆ ਗੈਸ ਘੱਟ ਕਰੀ।
ਸਾਰਾ ਹੀ ਲੱਗ ਸਾਰਾ ਹੀ ਲੱਗ ਗਿਆ। ਕਹਿੰਦਾ ਉਹ ਕਿਆ ਕਹਿੰਦਾ ਜ- ਜ- ਕਹਿੰਦਾ ਮੈਂ ਹੁਣ ਪਛਤਾਉਂਦਾ ਵੀ ਜੇ ਸਾਲੇ ਇਹ ਵੀ ਨਹੀਂ ਚੱਲ, ਕਹਿੰਦਾ ਵੀ ਉਹ ਬਿਮਾਰੀ ਕਹਿੰਦਾ ਜੇ ਮੇਰੇ ਪਰੇ ਲੱਗੇ ਹੁੰਦੇ, ਲੱਗ ਵੀ ਕਿਸੇ ਪਰੇ ਗਏ।
ਯਾਰ
ਉਹੀ ਤਾਂ ਗੱਲ ਆ ਵੀ ਬੰਦਾ ਸੋਚਦਾ ਤਾਂ ਵੀ ਕੀ ਐ ਹੁੰਦਾ ਵੀ ਹਾਏ ਮੈਂ ਬਾਅਦ ਚ
ਹਾਂ।
ਹਾਂ, ਉਹ
ਬੈਠੂੰਗਾ, ਚੱਲ ਮੈਂ ਕਰੂੰਗਾ, ਕਿਆ ਪਤਾ ਕਿਸੇ ਚੀਜ਼ ਦਾ ਕੁਛ ਭਰੋਸਾ ਹੀ ਨਹੀਂ ਮੇਰੇ ਹਿਸਾਬ ਨਾਲ ਤਾਂ।
ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕਿਆ ਹੋ
ਹੂੰ।
ਜੇ ਕਹੇ ਨਾ ਇੱਕ ਪਲ ਦਾ ਭਰੋਸਾ ਨਹੀਂ,
ਜਾਣਾ ਹੈ।
ਹੂੰ।
ਇੱਕ ਪਲ ਦਾ, ਇੱਕ ਮਿੰਟ 'ਚ ਕਿਆ ਹੋ ਜਵੇ ਕਿਆ ਨਾ ਹੋ ਜਵੇ, ਕਿਸੇ ਨੂੰ ਕੁਛ ਨਹੀਂ ਪਤਾ।
ਨਹੀਂ ਹੈਗਾ ਬੰਦੇ ਦਾ, ਹੈ ਨਹੀਂ ਕੁਛ ਨਹੀਂ, ਇਹ ਪਰਮਾਤਮਾ ਨੂੰ
ਹੂੰ।
ਹਾਂ, ਜੇ ਬੰਦੇ ਨੂੰ ਪਤਾ ਹੋਵੇ ਮਰਨ ਤੋਂ ਪਹਿਲਾਂ,
ਤਾਂ ਹੀ।
ਫਿਰ ਤਾਂ ਬੰਦਾ
ਉਹ ਆਪਣੀਆਂ ਸੌ ਗੱਲਾਂ ਕਰ ਲਵੇ।
ਹੂੰ।
ਅੱਛਾ, ਕਈ ਬੰਦੇ ਹਾਲੇ ਪੈਸੇ ਰੱਖੇ ਮਤਲਬ।
ਮੈਂ ਵੀ ਤਾਂ ਕਹਿੰਦੀ ਆ ਵੀ ਹੁੰਦਾ ਕਈਆਂ ਨੂੰ।
ਉਹ ਬਾ ਹੈ ਡੈਡੀ, ਪੈਸੇ ਤੱਕ ਮਤਲਬ ਹੈਗਾ, ਪਰ ਉਹ ਸਾਲਾ ਨਾਲ ਥੋੜ੍ਹਾ ਜਾਣਾ। ਇੱਕ ਮੈਂ ਤੁਹਾਨੂੰ ਮੈਂ ਹੋਰ ਇੱਕ ਐਗਜ਼ਾਮਪਲ ਦਿੰਦਾ, ਇੱਕ ਫੇਸਬੁੱਕ ਪਰ ਨਾ,
ਨਾਲ ਤਾਂ ਕੋਈ ਚੀਜ਼ ਨਹੀਂ ਜਾਣੀ।
ਐਪਲ
ਐਪਲ ਹੈ ਇਹਦੇ 'ਚ,
ਐਪਲ
ਇੱਕ ਬੰਦਾ ਨਾ ਫੇਸਬੁੱਕ ਫੇਸਬੁੱਕ ਪਰ ਬਹੁਤ ਵਧੀਆ ਪੋਸਟ ਪਾਈ ਵੀ ਤੀ,
ਚਾਰ
ਹਾਂ।
ਤੇ ਉਹਨੇ ਜੀ ਉਹਦਾ ਉਹਨੇ ਸਾਰੀ ਉਮਰ ਬਹੁਤ ਪੈਸਾ ਕਮਾਇਆ, ਲੱਖਾਂ ਹੀ ਰੁਪਇਆ ਕਮਾ, ਕਰੋੜਾਂ ਹੀ ਅਰਬਾਂ ਹੀ ਕਮਾ ਲਿਆ।
ਹੂੰ।
ਉਹਨੂੰ ਆ ਗਈ ਜੀ ਆ ਨਾ ਮੁਰਾਦ ਬਿਮਾਰੀ ਲੱਗ ਗਈ ਕੋਈ ਵੀ ਲਾ ਲਓ, ਚੱਲ ਉਹ ਆਪਣਾ ਟਰੀਟਮੈਂਟ ਕਰਾਉਂਦਾ ਫਿਰਦਾ ਹੋਸਪਿਟਲਾਂ ਦੇ ਵਿੱਚ, ਇੱਧਰ ਬੈਗ ਭਰ ਲੈ ਜਾਣਾ ਉਹਨੇ ਪੈਸਿਆਂ ਦਾ, ਅਤੇ ਜਦ ਡਾਕਟਰ ਨਾਲ ਗੱਲ ਕਰਨੀ, ਡਾਕਟਰ ਨੇ ਕਹਿਣਾ ਵੀ ਨਹੀਂ ਜੀ, ਉਹਦੀਆਂ ਰਿਪੋਰਟਾਂ ਪੜ੍ਹ ਕੇ ਵੀ ਤੈਨੂੰ ਤਾਂ ਯਾਰ ਲਾਸਟ ਸਟੇਜ ਆ, ਵੀ ਤੈਂ ਨਹੀਂ ਬਚਣਾ।
ਹੂੰ। ਹੂੰ।
ਉਹਨੇ ਜਿੰਨੀ ਵੀ ਉੱਥੇ ਪਬਲਿਕ ਬੈਠੀ ਹੋਣੀ ਆ ਕੇ ਥੱਲੇ ਬੈਗ ਖੋਲ੍ਹ ਕੇ ਭਗਾ ਕੇ ਮਾਰਨਾ ਉਹਨੇ ਪੈਸਿਆਂ ਦਾ।
ਹੂੰ।
ਫਿਰ ਉਹਨੇ ਉੱਥੇ ਗੱਲ ਕਹਿਣੀ, ਕਹਿੰਦਾ ਵੀ ਸਾਰੀ ਉਮਰ ਇਹ ਪੈਸੇ ਮਗਰ ਮੈਂ ਨੱਠਿਆ ਫਿਰ ਗਿਆ, ਕਹਿੰਦਾ ਅੱਜ ਮੇਰੇ ਕੰਮ ਨਹੀਂ ਆ ਰਿਹਾ ਹੈ,
ਲੈ।
ਕਿਆ ਕਰੂੰਗਾ ਕਹਿੰਦਾ ਤਾਂ ਮੈਂ ਵੀ ਜ਼ਿੰਦਗੀ ਉਹ ਉਹ ਉਹਦੀ ਉਹਦੀ ਗੱਲ ਇਹ ਤੀ ਵੀ ਜ਼ਿੰਦਗੀ ਨੂੰ ਜੀਣਾ ਸਿੱਖ ਲਓ, ਹਾਏ ਪੈਸਾ ਹਾਏ ਪੈਸਾ ਕਰਨ ਨਾਲ ਕੁਛ ਨਹੀਂ ਬਣਨਾ ਹੈਗਾ।
ਨਹੀਂ ਮੰਨਦਾ।
ਹਾਂ, ਪੈਸੇ ਨਾਲ ਕੋਈ।
ਗੁੱਡ Morning.
Good morning sir.
Good.
ਇਹਦੀ ਨੀਂਦ ਨਹੀਂ ਸੈੱਟ ਆਉਂਦੀ। ਤੇ ਦੇਖ ਤੇਰਾ ਪਾਸਤਾ ਬਣ ਗਿਆ ਕਿ ਨਹੀਂ?
ਦੇਖ।
ਹਾਏ ਪੈਸਾ ਹਾਏ ਪੈਸਾ, ਕਿਤੇ ਹਾਏ ਪੈਸਾ ਕਰਦੇ ਕਰਦੇ।
ਉਹੀ ਆ ਮਨਪ੍ਰੀਤ ਦਾ ਪਾਸਤਾ ਹੈ।
ਨਹੀਂ ਨਹੀਂ, ਇਹ ਹੋਰ ਪਾਸਤਾ, ਮਨਪ੍ਰੀਤ ਵਾਲਾ
ਹਾਂ,
ਮਨਪ੍ਰੀਤ ਵਾਲਾ
ਪਾਸਤਾ।
ਜਿਹੜਾ ਮਨਪ੍ਰੀਤ ਲਿਆਉਂਦੀ ਹੁੰਦੀ ਸੀ।
ਮੇਰੀ ਮੰਮੀ ਨੇ
ਕਿਆ ਪਾਇਆ ਤੇਰੀ ਮੰਮੀ ਨੇ?
ਇੰਨਾ ਪਾਸਤਾ।
ਸਾਰੇ ਟੱਬਰ ਨੂੰ ਖਿਲਾਉਣਾ ਹੁਣ ਇਹ।
ਬਣ ਗਿਆ।
ਬਣ ਗਿਆ। ਏ ਮੈਂ ਬਣ ਗਿਆ ਗਿਆ
ਬਣ ਗਿਆ ਜੀ, ਬਣ ਗਿਆ।
ਰੀਤ ਨੂੰ ਤਾਂ ਕੋਈ ਬੜੀ ਖਾਲੀ ਵੀ ਦੇਣੀ।
ਬਣ ਗਿਆ ਸੀ, ਬਣ ਗਿਆ।
ਹਾਏ, ਇਹਦੇ ਆਉਣ ਨਾਲ ਰਸੋਈ 'ਚ ਵੀ ਰੌਣਕ ਲੱਗੀ ਪਈ ਆ।
ਤੇ
ਨਹੀਂ ਰਸੋਈ 'ਚ ਵੀ ਨਹੀਂ ਤੇ ਵੜਦੇ ਸੀ।
ਮੈਂ ਪਾਪਾ ਦਾ ਖਾਉਂਗੀ ਪਹਿਲਾਂ ਕਿਆ।
ਅੱਛਾ, ਤੂੰ ਪਾਪਾ ਨਾਲ ਖਾਊਂਗੀ, ਉਹ ਨਹੀਂ ਖਾਣਾ।
ਹਾਂ,
ਕੱਲ ਚੱਲ ਸੁਰਿੰਦਰ, ਮੈਂ ਚਿੱਲੀ ਫਲਿਕਸ ਦੇ ਲੈ ਕੇ ਆਈ ਸੀ, ਉਹ ਪਏ ਆ ਜਾ ਰਿਹਾ।
ਆ ਜਾ, ਤੁਸੀਂ ਵੀ ਆ ਜਾਓ,
ਮੈਂ ਵੀ ਮਾਮੂ ਨੂੰ ਲੈ ਕੇ ਜਾ, ਮਾਮੂ ਨੂੰ ਕਹ ਮਾਮੂ ਜੀ ਆ ਜਾਓ। ਹੋ
ਆ ਜਾਓ ਤੁਸੀਂ ਹੋ, ਤੁਸੀਂ ਮੇਰੇ ਨਾਲ ਖਾ ਲਿਓ,
ਮੈਂ ਹੀ ਆ
ਤੈਨੂੰ ਮੈਂ
ਪੁੱਤ, ਨਾਨੂ ਨਾਲ ਖਾਈ ਤੂੰ,
ਬੜਾ ਹੁੰਦਾ
ਤੁਸੀਂ ਮੇਰੇ ਨਾਲ।
ਨਾਲੇ
ਆ ਦੇਖੀ, ਉਹੀ ਚੀਜ਼ ਹੈ।
ਆ। ਮੇਰਾ ਮੇਰਾ ਉਹ ਮੇਰਾ
ਮੇਰਾ ਮੇਰਾ
ਗਰਮ ਆ ਪੁੱਤ, ਗਰਮ ਆ।
ਉਹ ਮੇਰਾ ਹੈ। ਤੂੰ ਹੋਰ ਭਾਵਨਾ ਇਹ ਇੱਥੇ ਹੀ ਰਹਿ।
ਰੱਖ ਲੈ ਇੱਥੇ ਹੀ, ਉੱਥੇ ਹੀ ਰੱਖ ਲੈ, ਨਹੀਂ ਖਾਂਦਾ ਨਾਨੂ।
ਤੇਰਾ ਚੱਕ ਲੇਗੀ।
ਨਹੀਂ ਖਾਂਦਾ ਨਾਨੂ, ਟੈਨਸ਼ਨ ਕਾਹਨੂੰ ਲੈਂਦੀ ਆ?
ਹਾਂ, ਚੱਕ ਕੇ ਪਰੇ ਲੈ ਜੂਗੀ।
ਜੇ ਡਾਕਟਰ ਤੋਂ ਦਵਾਈ ਦਵਾ ਦੇ ਹੁਣੇ।
ਰੀਤ,
ਵਾਹਿਗੁਰੂ ਵਾਹਿਗੁਰੂ,
ਮੈਂ ਵੀ ਗੱਲ ਇੱਕ ਚਮਚਾ ਹੋਰ ਲਿਆ।
ਸਤਨਾਮ।
ਹਾਂ।
ਆਏ ਆ ਗਾਹਾਂ ਵੀ
ਉਹ ਲਿਆ ਫਿਰ ਚਿੱਲੀ ਫਲਿਕਸ ਜਾ, ਉਹ ਡੀਕਦੀ ਬੈਠੀ।
ਤੈਨੂੰ ਪਤਾ ਹੀ ਆ ਗਾਹਾਂ ਕਿਆ ਕਰਨਾ ਤੇ ਫਿਰ ਚੱਜ ਦੀ ਦਵਾਈਆਂ ਦਾ ਆਪਸ਼ਨ ਮਿਲ ਜਾਓ।
ਹੈਲੋ, ਚਲੋ ਵੀ ਵਾਹਿਗੁਰੂ ਸਤਨਾਮ ਵਾਹਿਗੁਰੂ। ਮਿਲਦੇ ਆ ਜੀ ਫਿਰ ਤੁਹਾਨੂੰ।
ਇਹ ਤਾਂ ਪਤਾ ਹੀ ਨਾ।
ਹੈਂ?
ਹਾਂ,
ਆਪਣੇ ਖਾਂਦੇ ਦਾ ਇਹ।
ਆ ਬੱਲੇ, ਨਾਨੂ ਵੀ ਖਾਣ ਲੱਗ ਗਿਆ। ਮੈਨੂੰ ਲੱਗਦਾ ਡੈਡੀ ਦਾ ਮੂੰਹ ਜਲ ਗਿਆ।
ਹੂੰ
ਹੈਂ, ਤਾਂ ਹੀ ਡੈਡੀ ਆਲੇ ਦੁਆਲੇ ਨੂੰ ਕਰਦਾ ਹੁੰਦਾ, ਮੂੰਹ 'ਚ ਮੂੰਹ 'ਚ ਘੋਲਣਾ ਪੈਂਦਾ ਸੀ।
ਸਰਿੰਦਰ, ਵਿੰਦਰ ਨੂੰ ਕਹਿ ਬੁਰਸ਼ ਕਰਕੇ ਤੁਸੀਂ ਵੀ ਖਾ ਲਓ ਦੋਹੇ ਜਾਣੇ।
ਮੈਂ ਨਾ ਲਗਾ।
ਕਾਹਨੂੰ ਨਾਨੂ ਨੂੰ ਤਾਂ ਖਾਣ ਨਹੀਂ ਦਿੱਤਾ ਤੈਂ।
ਤੇ ਤੇਰਾ ਹੈ।
ਹਾਂ, ਚੱਕ ਦੋ ਫੱਟੇ ਬਈ, ਆ ਜਾਓ ਖਾ ਲਓ ਜੀ ਸਾਜਰੇ ਸਾਜਰੇ ਪਾਸਤਾ।
ਹਾਂਜੀ,
ਮੈਨੂੰ ਤਾਂ ਕੋਈ ਚਿਰਾ ਲੈ।
ਹਾਂ, ਇਹਨੂੰ ਕਹਿ ਦੇ ਦੋ।
ਹੁਣ ਬਹਿ ਕੇ ਮੰਜੇ ਤੇ ਖਾ ਲਾ ਵੀ ਤੂੰ ਕੁਰਸੀ ਤੇ ਬਹਿ ਕੇ ਖਾ ਜੂ।
ਹਾਂ।
ਡੈਡੀ, ਕਿੱਦਾਂ ਦਾ ਟੇਸਟ ਆ?
ਹੂੰ
ਚੋਰ ਚੋਰ ਕੇ ਮਨ
ਕਿੱਦਾਂ ਦਾ ਟੇਸਟ ਆ?
ਵਧੀਆ।
ਵਧੀਆ।
ਫਿੱਕਾ ਫਿੱਕਾ ਜਿਹਾ ਲੱਗਦਾ।
ਹੂੰ
ਪਰ ਤੈਨੂੰ ਮੈਂ ਜਦ ਤਾਂ ਹੀ ਕਹਿੰਦਾ ਤਾਂ ਵਿੱਚ ਇਹਦੇ ਥੋੜ੍ਹਾ ਜਿਹਾ ਸਮਾਨ ਪੈਣਾ, ਵਿੱਚ ਇਹਦੇ ਥੋੜ੍ਹਾ ਜਿਹਾ ਨੂਣ ਪੈਣਾ, ਤਾਂ ਥੋੜ੍ਹੀ ਜਿਹੀਆਂ ਪੈਣੀ ਦੀਆਂ ਮਿਰਚਾਂ, ਐਨੇ 'ਚ ਇਹਦਾ ਟੇਸਟ ਹੋਰ ਹੋ ਜਾਣਾ।
ਮਿਰਚਾਂ ਤਾਂ ਪਾ ਲੀਆਂ।
ਉਹ ਮਿਰਚ ਥੋੜ੍ਹਾ ਜਿਹੜੀ ਤੂੰ ਮਿਰਚ ਕਹਿੰਦੀ ਆ, ਜਿਹੜੀ ਉਹ ਤੈਨੂੰ ਡੱਬੀਆਂ 'ਚ ਪੈਕ ਕਰਕੇ ਦਿੰਦੇ, ਉਹ ਮਿਰਚਾਂ ਥੋੜ੍ਹਾ ਗੱਲ ਬਣਦੀਆਂ।
ਠੀਕ ਹੈ, ਠੀਕ ਹੈ ਵੀ।
ਹਾਂ ਠੀਕ ਆ, ਉੱਥੇ ਖਰਾਬ ਆ। ਆ ਬੱਪੂ,
ਪੀਜੇ ਤੇ ਮਿਰਚ ਹੁੰਦੀ, ਪੀਜ਼ਾ ਫੇਰ ਖਾ ਲੈਂਦੇ ਸਾਰੇ।
ਹਾਏ, ਉਹ ਤਾਂ ਫਿਰ ਐ ਮਹਿੰਗੀ ਆਈਟਮ ਹੈ ਡੈਡੀ। ਜਿਹੜੀ ਜਿਹੜੀ ਮੇਰੀ ਗੱਲ ਸੁਣ, ਪੰਜ ਸੌ ਦੀ ਆਈਟਮ ਲਈਏ, ਉਹਨੂੰ ਉਹੀ ਨੱਕ ਬੁੱਲ ਮਾਰੀ ਜਾਈਏ, ਉਹਦਾ ਫਾਇਦਾ ਹੀ ਨਹੀਂ ਕੋਈ। ਸੌ ਦੋ ਸੌ ਦੀ ਹੋਵੇ ਫਿਰ ਤਾਂ ਲੱਗਦਾ ਯਾਰ ਸਵਾਦ ਨਹੀਂ ਹੈਗੀ। ਪੀਜ਼ਾ ਤਾਂ ਸਾਲਾ ਜਿਹੋ ਜਿਹਾ ਮਰਜ਼ੀ ਬਣਾ ਕੇ ਦੇ ਦੇਵੇ, ਹਾਏ ਪੀਜ਼ਾ ਹਾਏ ਪੀਜ਼ਾ ਹੋਈ ਜਾਂਦੀ ਹੈ। ਖਾਣੇ ਵਾਲੀ ਚੀਜ਼ ਊਂ ਕਹੀ ਜਾਂਦੇ ਪੀਜ਼ਾ।
ਕੱਕ ਟੁਕੜੇ ਜਿਹੇ ਚੱਕ ਲੈਂਦੇ ਆ।
ਹਾਂ, ਊਂ ਖਾ ਕੇ ਜਾਣੀ ਅੰਦਰ, ਊਂ ਨਾਂ ਰੱਖਤਾ ਪੀਜ਼ਾ।
ਹੂੰ ਮੈਂ ਦੇ ਰਹੀ ਹੈ।
ਮੈਦਾ ਹੀ ਆ, ਆਹ ਵੀ ਤਾਂ ਮੈਦਾ ਹੀ ਆ, ਪਰ ਇਹ ਚੌਲਾਂ ਦਾ ਬਣਦਾ ਨਾ, ਇਹ ਚੌਲਾਂ ਦਾ।
ਇਹ ਵੀ ਤੋਲਾ ਦਾ ਬੰਦਾ।
ਹਾਂ, ਚੌਲਾਂ ਦਾ ਬਣਦਾ, ਤੂੰ ਖਾਈ ਚੱਲ,
ਆ ਹੈਂਡ ਹੀ ਨਹੀਂ, ਚਮਚਾ ਕਦੇ ਦਿੱਤਾ ਹੈ, ਮਾਰਨਾ ਥੱਪੜ, ਹੈਂਡ ਨਾ ਖਾਣੀ ਆ।
ਹੂੰ
ਦੇਖੋ ਕਿਆ ਕਰਦੇ, ਚੌੜ ਕਰਦੇ ਹੁਣ ਥੋੜੀ ਕੁੜੀ।
ਕੋਈ ਨਹੀਂ, ਕਰਨ ਦੇ ਆਹੀ ਦਿਨ ਐਸਾਂ ਦੇ।
ਓਏ ਉਰੇ ਆ ਕੇ ਬਹੁਤ ਚਾਵਲ ਦੀ
ਹਾਂ,
ਮਾਰਾਂ ਡੈਡੀ ਇੰਨੀ ਇੱਜ਼ਤ ਕਰਦੀ।
ਉੱਥੇ ਤਾਂ ਖੜਕਾ ਦੜਕਾ ਹੋ ਜਾਂਦਾ ਉੱਥੇ। ਉਰੇ ਰਹਿ ਗਈ ਕੱਲੀ, ਉੱਥੇ ਇਹਦੇ ਨਾਲ ਕਰਨ ਵੀ ਰਲ ਜਾਂਦਾ ਫਿਰ, ਕਰਨ ਵਾਲੇ ਦੋ ਜਣੇ।
ਕੱਲ ਕੁਛ ਕਰਨਾ ਪਨੀਰ ਦੀ ਸਬਜ਼ੀ ਪਿੱਛੇ ਸਵੇਰੇ ਸਵੇਰੇ ਇਹਦੀ ਲੜਾਈ ਹੋਈ ਆ।
ਹੂੰ
ਇਹ ਕਹੀ ਜਾਵੇ ਮੈਂ ਖਾਣੀ ਆ, ਉਹ ਕਹੀ ਜਾਵੇ ਮੈਂ।
ਮੈਂ ਤਾਂ ਛੋਟੀ ਚੱਜ ਵੀ ਤੀ, ਦੀਦੀ ਕਹਿੰਦੇ ਇਹਨਾਂ ਦੋਨਾਂ ਨੇ ਮੇਰਾ ਸਿਰ ਦੁਖਣ ਲਾਤਾ।
ਹੂੰ
ਸਬਜ਼ੀ ਹੋਰ ਬਣਾਈ ਉਹਨਾਂ ਨੇ ਸਪੈਸ਼ਲ ਜਦੇ ਪਨੀਰ ਦੀ
ਹੂੰ
ਮੈਂ ਵੀ ਬਣਾ ਮੈਂ ਵੀ ਬਣਾ।
ਬਣਾ ਕੇ ਫਿਰ। ਹੈਂ, ਤੈਂ ਵੀ ਬਣਾਈ ਤੀ?
ਫਿਰ ਕੋਲੇ ਖੜੀ ਤੀ ਕੁਰਸੀ ਤੇ ਫਿਰ।
ਅੱਛਾ, ਕੁੱਕ ਘੱਟ ਇਹ ਵੀ ਨਹੀਂ ਹੈਗੀ ਸਾਡੀ।
ਹੂੰ
ਮੈਂ ਵੀ ਬੋਲਣ ਲੱਗ ਗਿਆ ਉਹਨੂੰ।
ਦੀਦੀ ਕਹਿੰਦੀ ਉਹਨੂੰ ਕਹੀ ਜਾਊਗੀ ਆਪਣੇ ਵਾਲੀ ਚ ਦੇ, ਨਾਲੇ ਕਹਿੰਦੀ
ਹੂੰ
ਪਿਆਰ ਪਿਆਰ ਆ।
ਲੈਦਾ ਪਾ ਕੇ ਦਿੱਤੀ ਆ।
ਉਹ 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 ਥੋੜ੍ਹਾ ਜਿਹਾ ਉਹ ਸਕੂਲ ਨੂੰ ਜਾਣ ਕਰਕੇ ਥੋੜ੍ਹਾ ਜਿਹਾ ਉਹਨੂੰ ਐਂ ਕਾਹਲੀ ਤੀ ਵੀ ਮੈਂ ਛੇਤੀ ਨਿਕਲ ਜਾ।
ਨਹੀਂ, ਉਹ ਇਹ ਪਤਾ ਕਿਆ ਕਰਦੀ ਆ, ਜਦ ਇਹਦੇ ਮੂੰਹ 'ਚ ਮਿਰਚ ਆ ਜਾਂਦੀ ਆ,
ਹੂੰ
ਚਮਚਾ ਆਹ ਵਾਲਾ
ਇਹ ਉੱਥੇ ਹੀ ਕੱਢ ਦਿੰਦੀ ਆ, ਉਹਨੂੰ ਵਧੀਆ ਨੀ ਲੱਗਦੀ ਚੀਜ਼।
ਹੂੰ
ਮੈਂ ਉਹਨੂੰ ਵੀ ਸਮਝਦੀ ਆ, ਉਹਨੂੰ ਵਧੀਆ ਨੀ ਲੱਗਦੀ, ਊਂ ਜਿੰਨਾ ਮਰਜ਼ੀ ਚੁੰਮੀ ਜਾਵੇ।
ਹਾਂ, ਨਾ ਉਹ ਵੀ ਸਕੂਲ ਨੂੰ ਜਾਣ ਦੀ ਕਾਹਲੀ ਤੀ ਉਹਨੂੰ, ਲੇਟ ਹੋਇਆ ਪਤਾ ਕੱਲ੍ਹ, ਉਹ ਤਾਂ ਰੌਲਾ ਪੈਂਦਾ ਤਾ ਇਹਨਾਂ ਦਾ। ਚਲੋ ਕੋਈ ਨਹੀਂ ਜੀ।
ਲੜਾਕੀ ਬਹੁਤ ਆਏ ਤੇਰੀ ਦੋਤੀ।
ਤੇਰੀ
ਹਾਂ,
ਇਹ ਉਹ ਹੈ।
ਦੇਖਦੀ ਉਹ ਕਹਿੰਦਾ
ਮੰਮੀ ਜਾਂਦੇ ਵਿੱਚੋਂ ਗਿੱਲੀ ਹੋ ਜਾਂਦਾ।
ਆ ਲੈ ਲਾ।
ਕਿਉਂ?
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਲੈ ਕਹਿੰਦੀ ਤੇਰਾ ਝੂਠਾ ਨਹੀਂ।
Okay, bye bye.